ਨਹਿਰ ਤੇ ਬੱਚੇ ਨਹਾਉਣ ਆਏ ਜੀ, ਡੁੱਬ ਗਏ ਨਹਿਰ 'ਚ ਜੀ।
ਮੇਲਾ ਵੇਖਣ ਗਏ ਆ, ਨਹਿਰ ਪਾਣੀ ਲੰਘਣ ਲੱਗੇ, ਵਿੱਚ ਡਿੱਗ ਪਏ।
ਤੇ ਨਹਾਉਣ ਡੈ ਪਏ ਨੇ। ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਰਿਹਾ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਰਿਹਾ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ।
ਨਹਾਉਂਦੇ ਨਹਾਉਂਦੇ ਹੀ ਤਿੰਨ ਜਣੇ ਡੁੱਬ ਗਏ, ਮੇਲਾ ਵੇਖਣ ਆਏ।
ਗਰਮੀ ਤੋਂ ਰਾਹਤ ਪਾਉਣ ਲਈ ਇਨ੍ਹਾਂ ਦਿਨਾਂ 'ਚ ਬੱਚੇ ਨਹਿਰਾਂ 'ਚ ਨਹਾਉਂਦੇ ਹੋਏ ਨਜ਼ਰ ਆ ਰਹੇ ਨੇ। ਉਸ ਦੇ ਚਲਦਿਆਂ ਰਾਜਾ ਸਾਂਸੀ ਨੇੜੇ ਲੰਘਦੀ ਲਾਹੌਰ ਬ੍ਰਾਂਚ ਨਹਿਰ 'ਚ ਕੁਝ ਬੱਚੇ ਨਹਾ ਰਹੇ ਸੀ, ਜਿਸ ਦੌਰਾਨ ਅਚਾਨਕ ਨਹਾਉਂਦੇ ਹੋਏ ਤਿੰਨ ਬੱਚੇ ਨਹਿਰ 'ਚ ਲਾਪਤਾ ਹੋ ਗਏ, ਜਿਨ੍ਹਾਂ ਨੂੰ ਲੱਭਣ ਲਈ ਸਥਾਨਕ ਲੋਕਾਂ ਅਤੇ ਗੋਤਾਖੋਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਤਿੰਨ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਸਮੇਤ ਪਿੰਡ ਦੇ ਲੋਕ ਵੱਡੀ ਗਿਣਤੀ 'ਚ ਮੌਕੇ ਤੇ ਪਹੁੰਚੇ ਨੇ, ਜਿੱਥੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਲਾਪਤਾ ਹੋਏ ਤਿੰਨ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਬੱਚਿਆਂ ਨੂੰ ਲੱਭਿਆ ਜਾਵੇ।
ਕੀ ਨਾਮ ਹੈ ਆਪਣਾ?
ਸੁਰਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਕੋਆ ਨੰਗਲ ਜੀ।
ਕੀ ਗੱਲ ਹੋਈ ਆ?
ਨਹਿਰ ਤੇ ਬੱਚੇ ਨਹਾਉਣ ਆਏ ਜੀ।
ਕੀ ਨਾਮ ਬੱਚੇ ਦਾ? ਨਾਂ ਕੀ?
ਲਵਪ੍ਰੀਤ ਸਿੰਘ।
ਕਿੰਨੇ ਜਣੇ ਨਹਾਉਣ ਆਏ?
ਤਿੰਨ ਬੱਚੇ ਨਹਾਉਣ ਆਏ ਜੀ।
ਅੱਛਾ, ਕੀ ਗੱਲ ਹੋਈ ਹੁਣ?
ਡੁੱਬ ਗਏ ਨਹਿਰ 'ਚ ਜੀ।
ਕੀ ਹੁਣ ਲੱਭਣ ਦੇ ਤੇ ਲੱਭੇ ਨਹੀਂ ਹਲੇ?
ਨਹੀਂ।
ਕਦੋਂ, ਕਿੰਨੇ ਵਜੇ ਦੀ ਗੱਲ ਹੈ ਸਾਰੀ?
ਇਹ 11 ਵਜੇ ਭਾਈ ਗੱਲ ਹੈ। 11:30 ਵਜੇ, 11:30 ਵਜੇ, 11:30 ਦੀ।
ਸਾਢੇ ਗਿਆਰਾਂ ਵਜੇ ਜੀ।
ਹੁਣ ਕਿੰਨਾ ਟਾਈਮ ਹੋ ਗਿਆ ਵਾ?
3 ਵੱਜ ਗਏ ਜੀ।
3 ਵਜ ਗਏ।
ਕੀ ਉਹ ਤੈਰੂ ਸੀ ਪਾਣੀ ਨਹਾਉਣ ਦੇ ਕਿ ਅੱਜ ਪਹਿਲੀ ਵਾਰੀ ਨਿਬੜੇ ਨੇ?
ਨਹੀਂ, ਇੱਕ ਮੁੰਡਾ ਤਰ ਵੀ, ਇੱਕ ਦੋ ਨਹੀਂ।
ਹਾਂ ਵੀਰੇ, ਤੈਰੂ ਸੀ ਕਿ ਨਹੀਂ ਉਹ?
ਹਾਂਜੀ, ਇੱਕ ਤਾਰੂ ਜੀ।
ਹਾਂ, ਤੇ ਇਹ ਤੁਹਾਡੇ ਮੁੰਡੇ ਨੂੰ ਤਰਨ ਦੀ ਜਾਚ ਸੀ?
ਹਾਂ, ਨਹੀਂ, ਨੋਰਮਲੀ ਜਾ ਰਹੀ ਹੈ ਜੀ।
ਅੱਛਾ ਜੀ। ਤੇ ਹੁਣ ਹੋਰ ਵੀ ਆਇਆ ਕੋਈ ਲੱਭਣ? ਸਰਕਾਰੀ ਮੁਲਾਜ਼ਮ ਆਏ ਕੋਈ ਲੱਭਣ ਵਾਸਤੇ? ਲੇਕਿਨ ਗੋਤਾਖੋਰ ਆਏ ਕਿ ਨਹੀਂ ਹਲੇ?
ਨਹੀਂ ਆਈ।
ਤੇ ਕਿੰਨਾ ਵੱਲੋਂ ਸੇਵਾ ਚੱਲ ਰਹੀ? ਸਾਰੇ ਪਿੰਡ ਦੇ ਲੋਕੀ ਦੇ ਲੱਭਣ?
ਹਾਂਜੀ।
ਕੀ ਨਾਂ ਦੱਸ, ਨਾਂ ਦੱਸ ਆਪਣਾ।
ਓ
ਓ ਓ ਬਾਬ ਨਾਨੀ ਓ ਰੋਂਦਾ।
ਹਾਂਜੀ, ਬੇਟੇ ਦਾ ਕੀ ਨਾਮ ਹੈ ਤੁਹਾਡਾ?
ਓ ਪੁੱਤ ਵੇ, ਮੇਰਾ ਕ੍ਰਿਸ਼ ਪੋਤਿਆ।
ਸਵੇਰੇ ਨਹਾਉਣ ਆਇਆ ਸੀ, ਕੀ ਗੱਲ ਹੋਈ ਹੈ?
ਮੇਲਾ ਵੇਖਣ ਗਏ ਆ, ਨਹਿਰ ਪਾਣੀ ਲੰਘਣ ਲੱਗੇ, ਵਿੱਚ ਡਿੱਗ ਪਏ।
ਕਿੰਨੇ ਜਣੇ ਸੀਗੇ?
ਓਏ ਤਿੰਨ ਜਾਣੇ ਆ। ਚਾਰ ਜਣੇ ਸੀ, ਇੱਕ ਏ ਰੱਬਾ,
ਤੇ ਹੁਣ ਹਲੇ ਲੱਭੇ ਨਹੀਂ ਗਏ ਜੀ?
ਓਏ ਪੁੱਤ, ਘਰ ਨੂੰ ਆ ਜਾ।
ਪਹਿਲਾਂ ਵੀ ਨਹਾਉਣ ਨੂੰ ਜਾਂਦੇ ਕਿ ਅੱਜ ਪਹਿਲੀ ਵਾਰੀ ਗਏ ਸੀ?
ਕਦੀ ਆਇਆ ਹੀ ਨਹੀਂ ਆ। ਨਹਿਰ ਵੀ ਅੱਜ ਉਤਰੀ ਕਲੈਣੀ ਨਹਿਰ ਆ ਗਈ।
ਵੀਰ ਜੀ, ਕੀ ਨਾਂ ਆਪਣਾ?
ਨਿਰਮਲ ਸਿੰਘ।
ਕਿਹੜਾ ਪਿੰਡ ਆ?
ਕੋਲੇ ਨੰਗਲ।
ਕੀ ਗੱਲ ਹੋਈ ਹੈ ਵੀਰ ਜੀ ਸਾਰੀ?
ਅਸੀਂ ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲ ਰਿਹਾ ਸ਼ਹੀਦਾਂ ਸਾਹਿਬ ਦੇ, ਲੰਗਰ ਲੁੰਗਰ ਛਕਣ ਮੁੰਡਾ ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆਣ ਕੇ ਨਹਾਉਣ ਡਿਆ ਪਿਆ ਤੇ ਬੂਝੇ ਨਾਲ ਰੱਸੀ ਬੰਨ ਕੇ, ਪੈਂ ਦਾ ਰੱਸੀ ਹੁੰਦੀ ਆ, ਉਹ ਬੰਨ ਕੇ ਤੇ ਨਹਾਉਣ ਡਿਆ ਪਏ ਨੇ।
ਅੱਛਾ ਜੀ।
ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜੰਗ ਬਾਹਰ ਮੁੰਡਾ ਉਹਨੂੰ ਖਿੱਚ ਰਿਹਾ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਰਿਹਾ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ। ਇਹ ਕਾਰਵਾਈ ਹੈਗੀ ਆ।
ਪਾਣੀ ਦਾ ਵਹਾਅ ਜ਼ਿਆਦਾ, ਕੀ ਲੱਗਦਾ ਕਿ ਡੁੱਬ ਕੇ ਗਾਂਹ ਚਲ ਗਏ ਹੋਣਗੇ ਕਿਤੇ ਕਿ ਕੀ ਲੱਗਦਾ?
ਪਾਣੀ ਬਹੁਤ ਜ਼ੋਰ ਤੇ ਜ਼ਿਆਦਾ, 10-12 ਫੁੱਟ ਪਾਣੀ ਹੈਗਾ ਆ, 10 ਫੁੱਟ ਤੇ ਪਾਣੀ ਹੈਗਾ ਨਾ, ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਡਿਆ। ਤੇ ਜਿਹੜੇ ਟੋਭੇ ਚ ਵਾੜੇ ਮੁੰਡੇ ਨੀ, ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਇੰਨੇ ਜ਼ੋਰ ਨਾਲ ਰੁੜਦੇ ਜਾਣ ਡੇ, ਰੱਸੇ ਫੜ ਫੜ ਖਿੱਚਣ ਡਏ ਆ। ਉਹ ਗਾਂਹ ਰੋੜ ਪਾਇਆ ਜਾਂਦਾ, ਰੋੜ ਪਿਆ ਜਾਈ ਜਾਣ ਡਿਆ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਨੂੰ ਇਹ ਮੰਗ ਕੀਤੀ, ਮੁਲਾਜ਼ਮ ਆਏ ਤਾਂ ਉਹਨਾਂ ਕਿਹਾ ਟੋਬੇ ਬੁਲਾਓ, ਤੇ ਉਹ ਆਂਦੇ ਫੋਨ ਕੀਤਾ ਲਾਗੋ ਚਾਗੋ ਤੇ ਮਿਲਣੇ ਨਹੀਂ ਆ, ਹਰੀ ਲਾਗੋ ਮਿਲਣੇ, ਦਰਿਆ ਦੇ ਕੰਢੇ ਟੋਬੇ ਬੈਠੇ ਹੁੰਦੇ ਆ, ਇੱਥੇ ਲਾਗੇ ਚਾਗੋ ਟੋਬੇ ਨਹੀਂ ਮਿਲਦੇ। ਉਹ ਆਂਦੇ ਵੀ ਵੱਡੇ ਸੀ, ਉਹਨਾਂ ਗੱਲ ਕੀਤੀ, ਉਹ ਆਂਦੇ ਟੋਬੇ ਭੇਜ ਦਿੰਦੇ ਆ, ਇਹੋ ਗੱਲ ਹੋਈ ਆ। ਤੇ ਪੁਲਿਸ ਹੁਣ ਫਿਰ ਭਿੱਟੇ ਵੱਡੇ ਪੁਲਾਂ ਤੇ ਗਈ ਆ, ਫਿਰ ਗਈ ਆ ਉੱਥੇ ਮੁਲਾਜ਼ਮ ਨਾਲ ਲਾਏ ਆ, ਜਿੱਥੇ ਲੱਗੇ ਨਾ ਉਹ ਦਰਵਾਜ਼ੇ ਲੱਗੇ ਆ, ਉੱਥੇ ਮੁਲਾਜ਼ਮ ਲਾਏ, ਦੋ ਤਿੰਨ ਡੰਡੇ ਫੜ ਕੇ ਗਾੜੀ ਲਾਤੇ ਆ ਵੀ ਉੱਥੋਂ ਜੇ ਪਤਾ ਲੱਗ ਜੇ ਵੀ ਆਉਣਗੇ ਸਾਈਡ ਕਰ ਲਾਂਗੇ, ਥੱਲੇ ਡੁੱਬੇ ਆਉਣ ਤੇ।
ਆਪਣਾ
ਅਮਰਪਾਲ ਭਾਈ ਨਾਮ ਜੀ।
ਮੁੰਡੇ ਬੱਚੇ ਡੁੱਬੇ ਆ, ਕਿੰਨੇ ਚਿਰ ਤੋਂ ਤੁਸੀਂ ਲੱਭਣ ਡਏ ਜੇ?
ਜੀ 12:30 ਵਜੇ, 11:30 ਵਜੇ ਤੱਕ ਡੁੱਬੇ ਜੋ।
ਹਾਂਜੀ, ਤੇ ਤੁਸੀਂ ਲੱਭਣ ਡਏ ਜੇ ਪਾਣੀ 'ਚ?
ਹਾਂਜੀ, ਲੱਭਣ ਡਿਆ ਜੀ।
ਕਿੰਨਾ ਕੁ ਡੂੰਘਾ ਪਾਣੀ ਹੈ?
ਪਾਣੀ ਵੀ 10 ਫੁੱਟ ਹੈਗਾ, 10-15 ਫੁੱਟ ਹੈਗਾ ਜੀ।
ਤੇ ਕੀ ਲੱਗਦਾ ਆ ਹੁਣ ਤੱਕ ਤੁਸੀਂ ਵੇਖਿਆ ਕੀ ਲੱਭਾ ਕੁਛ?
ਦੇਖਿਆ ਵੀ ਨਹੀਂ ਭਾਈ, ਲੱਭਾ ਨਹੀਂ ਏਦਾਂ ਕੁਝ, ਉਹਦਾ ਕੋਸ਼ਿਸ਼ ਕਰਦੇ ਆਪਾਂ ਲੱਭਣ ਦੀ।
ਤੇ ਪਾਣੀ ਦਾ ਕਿੰਨਾ ਕੁ ਵਹਾਅ ਆ, ਤੇਜ਼ ਆ?
ਪੰਜਾਬ ਪੁਲਿਸ ਨੂੰ ਭਾਜੀ ਸੱਦਿਆ ਵਾ ਤੇ ਪੰਜਾਬ ਪੁਲਿਸ ਨੇ ਕੋਈ ਅਸਰ ਨਹੀਂ ਕੀਤਾ।
ਹਾਂਜੀ, ਪਾਣੀ ਦਾ ਵਹਾਅ ਭਾਈ ਬਹੁਤ ਤੇਜ਼ ਹੋ।
ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਆ ਜੀ? ਅੱਛਾ ਜੀ।
ਹਾਂਜੀ
ਕੀ ਉਹਨੇ ਗੋਤੇਖੋਰਾਂ ਨਾਲ ਲਿਆ ਕੇ ਉਹ ਨਿਕਲ ਸਕਦੇ ਕਿ ਤੁਹਾਡੇ ਲਿਆ ਨਾਲ ਨਿਕਲ ਸਕਦੇ ਆ?
ਹਾਂਜੀ ਵੀਰ ਜੀ, ਉਹਨਾਂ ਉਹਨਾਂ ਦੇ ਆਉਣ ਤੇ ਨਿਕਲ ਸਕਦਾ, ਉਹਨਾਂ ਵੀਰ ਜੀ ਅਸੀਂ ਤਾਂ ਕੋਸ਼ਿਸ਼ ਕਰਦੇ ਆਪਣੀ, ਪਰ ਗੱਲ ਨਹੀਂ ਬਣਦੀ ਅੱਜ, ਕਿਉਂਕਿ ਪਾਣੀ ਦਾ ਵਹਾਅ ਬੜਾ ਜ਼ਿਆਦਾ ਜੀ।
ਨਹੀਂ, ਤੁਸੀਂ ਕੀ ਨਾਂ ਤੁਹਾਡਾ ਜੀ?
ਕੁਲਵਿੰਦਰ।
ਤੁਹਾਡੇ ਬੇਟੇ ਦਾ ਕੀ ਨਾਮ?
ਲਵਪ੍ਰੀਤ ਸਿੰਘ।
ਪਹਿਲਾਂ ਵੀ ਨਹਾਉਣ ਆਇਆ ਸੀ ਕਦੀ?
ਉਹਦੇ ਰਹਿੰਦੇ ਹੀ ਇੱਥੇ, ਉਹਦੇ ਕਦੀ ਡੁੱਬਿਆ ਹੀ ਨਹੀਂ ਆ।
ਅੱਗੇ ਵੀ ਨਹਾਉਂਦਾ ਸੀ?
ਹਾਂਜੀ, ਉਹਦੇ ਡੰਗਰ ਬੱਚਾ ਵੀ ਚਾਰਦੇ ਕਦੋਂ ਦੇ।
ਤੇ ਅੱਜ ਕੀ ਗੱਲ ਹੋਈ ਫਿਰ?
ਅੱਜ ਭਰਾਵਾ ਨਹਾਉਂਦੇ ਨਹਾਉਂਦੇ ਹੀ ਤਿੰਨ ਜਣੇ ਡੁੱਬ ਗਏ, ਮੇਲਾ ਵੇਖਣ ਆਏ।
ਆਏ ਵੇ ਮੇਲਾ ਨਾਲ ਵੇਖ ਲਓ,
ਹੁਣ ਕੋਈ ਗੋਤਾਖੋਰ ਦੇ ਲੱਭਣ ਉਹਨਾਂ ਨੂੰ?
ਨਹੀਂ ਜੀ,
ਹਾਏ।
ਆਪਣੇ ਮੁੰਡੇ ਲੱਭਣ ਦੇ ਜੀ।
ਹਾਏ।